ਹੋਰ ਭਰਾਓ, ਕੀ ਹਾਲ? ਸਭ ਠੀਕ ਠਾਕ, ਵਧੀਆ। ਮਹਾਰਾਜ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਆਜੋ ਜੀ, ਕੋਈ ਹੈਗੇ ਤਾਂ ਕਿਸਾਨੀ ਅੰਦੋਲਨ ਦੀ ਆਪਾਂ ਕਰਦੇ ਹਾਂ ਗੱਲਬਾਤ ਡੱਲੇਵਾਲ ਸਾਹਿਬ ਦੀ ਵੀ। ਅੱਜ ਮੇਰਾ ਖਿਆਲ ਵਾਹਵਾ ਉਹਨਾਂ ਨੂੰ ਤੇ ਟਾਈਮ ਹੋ ਗਿਆ, 62 ਦਿਨ ਤੋਂ ਕਿੰਨੇ ਦਿਨ ਤੋਂ ਉੱਤੇ ਹੋ ਗਿਆ ਡੱਲੇਵਾਲ ਸਾਹਿਬ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ। ਤਾਂ ਸੈਂਟਰ ਸਰਕਾਰ ਮਾੜਾ ਮੋਟੀ ਹਿੱਲੀ, ਇੰਨੀ ਜ਼ਿਆਦਾ ਨਹੀਂ ਹਿੱਲੀ, ਥੋੜ੍ਹੀ ਘਣੀ ਹਿੱਲੀ ਸੈਂਟਰ ਸਰਕਾਰ। ਤਾਂ ਤੁਸੀਂ ਇਹ ਦੇਖੋ ਵੀ ਇਹਨਾਂ ਦੀਆਂ ਕੀਤੀਆਂ ਜਿਹੜੀਆਂ ਸੀ ਆਪ ਹੁਣ ਵਿੱਚ ਪ੍ਰਧਾਨ ਬਣੇ ਫਿਰਦੇ ਨੇ ਬੜੇ ਜ਼ਿਆਦੇ, ਹੁਣ ਮੈਂ ਪਾਰਟੀਆਂ ਦਾ ਨਾਂ ਤਾਂ ਕੀ ਲਵਾਂ। ਇਹਨਾਂ ਦੇ ਕੰਡੇ ਬੀਜੇ ਤੇ ਅੱਜ ਉਹ ਕੰਡੇ ਡੱਲੇਵਾਲ ਸਾਹਿਬ ਚੁਗਦਾ ਪਿਆ। ਆਪਾਂ ਨੂੰ ਸਾਰਿਆਂ ਨੂੰ ਪਤਾ ਚੁਗਦਾ ਪਿਆ ਵੀ ਭੁੱਖ ਹੜਤਾਲ ਤੇ ਬੈਠਾ ਵੀ ਲੋਕਾਂ ਦਾ ਤੇ ਬਾਈ ਹਾਲਾਤ ਵੀ ਬਿਲਕੁਲ ਮਾੜਾ ਹੋ ਜਾਣਾ। ਲੋਕ ਇਹ ਨਾ ਸਾਡੇ ਸਮਝਣ, ਜਿਹੜੇ ਸਾਡੇ ਕਿਸਾਨ ਨੇ ਜਾਂ ਮਜ਼ਦੂਰ ਨੇ ਜਾਂ ਸਾਡੇ ਦੁਕਾਨਾਂ ਵਾਲੇ ਨੇ, ਇਹਨਾਂ ਨੂੰ ਵੀ ਬੇਨਤੀ ਵੀ ਭਰਾਓ, ਤੁਸੀਂ ਡੱਲੇਵਾਲ ਸਾਹਿਬ ਦਾ ਸਾਥ ਜ਼ਰੂਰ ਦਿਓ। ਜੇ ਤੁਸੀਂ ਨਹੀਂ ਨਾ ਸਾਥ ਦਿੰਦੇ ਤਾਂ ਤੁਸੀਂ ਇਹ ਮਨ ਚੋਂ ਕੱਢ ਦਿਓ ਵੀ ਤੁਹਾਡੀਆਂ ਜਿਹੜੀਆਂ ਵੱਡੀਆਂ ਵੱਡੀਆਂ ਦੁਕਾਨਾਂ ਚੱਲ ਜਾਣਗੀਆਂ, ਇਹ ਕੋਈ ਨਹੀਂ ਚੱਲਣੀਆਂ। ਤੁਹਾਡੇ ਦੁਕਾਨਾਂ ਦੇ ਨਾਲ ਵੱਡੇ ਵੱਡੇ ਸ਼ੋਰੂਮ ਖੁੱਲਣਗੇ ਤਾਂ ਸਾਰੀਆਂ ਚੀਜ਼ਾਂ ਉੱਥੋਂ ਮਿਲਣਗੀਆਂ, ਹਰ ਚੀਜ਼ ਉੱਥੋਂ ਮਿਲੇਗੀ। ਸਮਝ ਗਏ ਗੱਲ? ਤੇ ਤੁਸੀਂ ਮੂੰਹ ਚੁੱਕ ਕੇ ਤੇ ਬੈਠੇ ਰਿਹਾ ਕਰਿਆ ਜੇ ਯਾਰ ਸਾਡੇ ਕੋਲ ਕੋਈ ਨਹੀਂ ਆਉਂਦਾ, ਤੁਹਾਡੇ ਕੋਲ ਕੌਣ ਆਵੇਗਾ? ਹੁਣ ਅੱਗੇ ਵਾਲੀ ਤਾਂ ਗੱਲ ਨਹੀਂ ਵੀ ਅੱਗੇ ਜੱਟ ਸੌਦਾ ਲੈਂਦੇ ਹੁੰਦੇ ਸੀ, 6 ਮਹੀਨਿਆਂ ਬਾਅਦ ਹਿਸਾਬ ਕਰਦੇ ਸੀ। ਹੁਣ ਤਾਂ ਨਗਦ ਲੋਕ ਲੈਂਦੇ ਨਾਲ ਦੀ ਨਾਲ ਹੀ, ਉਧਾਰ ਵਾਲਾ ਕੰਮ ਬਹੁਤ ਘਟ ਗਿਆ। ਤਾਂ ਇਸ ਕਰਕੇ ਸਾਨੂੰ ਲੋਕਾਂ ਨੂੰ ਚਾਹੀਦਾ, ਹੁਣ ਜਿਹੜੇ ਮੇਰੇ ਦਿਹਾੜੀਦਾਰ ਭਰਾ ਨੇ, ਉਹ ਇਹ ਗੱਲ ਆਖਦੇ ਨੇ ਵੀ ਕਿਸਾਨਾਂ ਜਿਹੜੇ ਨੇ, ਜੇ ਕਿਸਾਨ ਨੂੰ ਫਸਲ ਦੇ ਪੈਸੇ ਮਿਲਣਗੇ ਤੇ ਤੁਹਾਨੂੰ ਦਿਹਾੜੀ ਮਿਲਣੀ ਵਧਣੀ ਏ। ਜੇ ਕਿਸਾਨ ਨੂੰ ਨਾ ਕੁਝ ਮਿਲਿਆ ਤੇ ਬਾਈ ਮਿਲਣਾ ਤੁਹਾਨੂੰ ਵੀ ਕੁਝ ਨਹੀਂਗਾ। ਇਹ ਆਪਾਂ ਦਿਮਾਗ ਚੋਂ ਕੀੜਾ ਕੱਢ ਦਈਏ। ਬਾਕੀ ਗੱਲ ਇਹ ਰਹਿ ਗਈ ਟਰੱਕਾਂ ਵਾਲੇ, ਆ ਜਿਹੜਾ ਭਾਰਤਮਾਲਾ ਰੋਡ ਬਣਿਆ, ਇਹ ਆਪਣੇ ਜੋੜਾਂ 'ਚ ਤਸੱਲੀ ਨਾਲ ਬਵੇਗਾ। ਇਹਨੇ ਬੜਿਆਂ ਦੇ ਘਰ ਖਾਲੀ ਕਰਤੇ ਨੇ ਤੇ ਬੜਿਆਂ ਦੇ ਨੇ ਕਰ ਦੇਣੇ ਨੇ। ਵੇਖ ਲਿਆ ਜੀ ਕਿਵੇਂ ਇਸ ਰੋਡ ਤੇ ਵੱਡਿਆਂ ਵੱਡਿਆਂ ਘਰਾਂ ਦੀਆਂ ਗੱਡੀਆਂ ਚੱਲਣਗੀਆਂ। ਕਿੰਨੇ ਐਕਸੀਡੈਂਟ ਹੋਏ ਨੇ ਉਸ ਰੋਡ ਤੇ। ਵਿਚਾਲੇ ਫੁੱਟਬਾਲ ਨਹੀਂ ਬਣਾਇਆ, ਵਿਚਾਲੇ ਲੋਹੇ ਦੇ ਐਂਗਲ ਲਾਏ ਨੇ ਵੀ ਜਿਹੜੀ ਗੱਡੀ ਨੂੰ ਇੱਕ ਵਾਰ ਉੱਨੀ ਇੱਕੀ ਹੋ ਗਈ, ਐਂਗਲ 'ਚ ਵੱਜ ਕੇ ਖਤਮ ਹੋ ਜਾਏ।
ਤੇ ਕਿਉਂ ਨਹੀਂ ਅਸੀਂ ਲੋਕ ਸੁਧਰਦੇ? ਕਿਉਂ ਨਹੀਂ ਲੋਕ ਅਸੀਂ ਯਾਰ ਇਹਨਾਂ ਦਾ ਸਾਥ ਦਿੰਦੇ ਪਏ? ਸਾਡਾ ਸਾਥ ਦੇਣਾ ਫਰਜ਼ ਬਣਦਾ ਸਾਰਿਆਂ ਦਾ, ਤੇ ਸਾਥ ਦਿਓ ਤਗੜੇ ਹੋ ਕੇ। ਇਹ ਨਾ ਸਮਝੋ ਵੀ ਉੱਥੇ ਇਕੱਲੇ ਡੱਲੇਵਾਲ ਦਾ, ਬਾਕੀ ਜਿਹੜੇ ਰਹਿ ਗਏ ਆ, ਜਿਹੜੇ ਦੂਜੇ ਆ ਲੱਡੂ ਪ੍ਰਧਾਨ ਤੁਰੇ ਫਿਰਦੇ ਨੇ, ਇਹ ਉੱਥੇ ਮੂੰਹ ਕਾਲਾ ਕਰਾ ਕੇ ਆਏ ਨੇ। ਜਦੋਂ ਦਿੱਲੀ ਸੀ ਇਹ ਮੂੰਹ ਕਾਲਾ ਕਰਾ ਕੇ ਆਏ ਨੇ। ਇਹ ਕਿਉਂ ਨਹੀਂ ਜਾਂਦੇ ਪਏ? ਇਹ ਆਪਾਂ ਕੋਈ ਬੱਚੇ ਥੋੜੇ, ਕਿਉਂ ਨਹੀਂ ਜਾਂਦੇ? ਜੇ ਮੈਂ ਕਿਸੇ ਦਾ ਕਾਣਾ ਨਹੀਂ ਨਾ, ਮੈਂ ਸਿੱਧਾ ਇੱਕ 'ਚ ਵੱਜਾਂਗਾ ਜਾ ਕੇ। ਇਹ ਕਿਉਂ ਨਹੀਂ ਜਾਂਦੇ ਪਏ ਬਾਈ? ਇਹ ਕਾਣੇ ਨੇ, ਇਹ ਗੱਫੇ ਲੈ ਕੇ ਆਏ ਨੇ। ਇਹ ਜੇ ਬੰਦੇ ਨੂੰ ਤਾਂ ਮੋਦੀ ਉਂਝ ਨਹੀਂ ਮਿਲਦਾ ਸੀ, ਤੇ ਇਹਨਾਂ ਨੇ ਹੱਥ ਮਿਲਾ ਲਏ ਤੇ ਇਹਦੇ ਇੰਨੇ ਜੀ ਖੁਸ਼ ਹੋ ਗਏ। ਪਰ ਅੱਜ ਜਿਹੜੀ ਸਥਿਤੀ ਹੋਈ ਵੀ ਨਾ ਪੰਜਾਬ ਦੀ, ਬੜੀ ਮਾੜੀ ਸਥਿਤੀ ਏ। ਤੁਸੀਂ ਦੇਖ ਲਓ, ਆ ਝਾੜੂ ਸਰਕਾਰ ਤੋਂ ਅਸੀਂ ਇਹ ਗੱਲ ਕਹੀ ਸੀ ਬੰਦਿਆਂ ਦੇ, ਮੈਂ ਕਿਹਾ ਤੁਸੀਂ ਜੋ ਮਰਜ਼ੀ ਕਰ ਲਓ ਪਰ ਰੋਵੋਗੇ ਅੱਖਾਂ ਤੇ ਹੱਥ ਦੇ ਕੇ। ਅੱਜ ਲੋਕ ਰੋਂਦੇ ਪਏ ਨੇ। ਚੋਰੀਆਂ, ਡਕੈਤੀਆਂ, ਮਾਰਾ ਬਰਾਈ, ਘਰ ਲੋਕਾਂ ਦੇ, ਅਕਾਲੀ ਕਾਂਗਰਸ ਸਰਕਾਰ ਨੇ ਕਿਸੇ ਦਾ ਘਰ ਨਹੀਂ ਢਾਇਆ, ਲੋਕਾਂ ਦੇ ਘਰ ਢਾਈ ਤੁਰੇ ਜਾਂਦੇ ਨੇ। ਆ ਕਿੰਨੇ ਢਾਤੇ ਨੇ। ਆ ਇੱਧਰ ਪਿੰਡ ਸੀ, ਉੱਥੇ ਕਿੰਨੇ ਚਿੱਟਾ ਰੋਕਿਆ ਉਹਨਾਂ ਨੇ ਤੇ ਕਿੰਨੇ ਜੀ ਮਾਰ ਦਿੱਤੇ ਉਹਨਾਂ ਦੇ, ਕਿੰਨੇ ਘਰ ਸਾੜ ਦਿੱਤੇ, 8 ਘਰਾਂ ਨੂੰ ਅੱਗ ਲਾਤੀ, ਰੋਕਿਆ ਚਿੱਟੇ ਤੋਂ ਸੀ। ਪਰ ਸਾਡੇ ਲੋਕ ਨਹੀਂ ਸੁਧਰਦੇ। ਅਸੀਂ ਲੋਕ ਤਾਂ ਨਾ ਇਹ ਚੀਜ਼ ਨੂੰ ਪੱਲੇ ਹੀ ਨਹੀਂ ਬੰਨ੍ਹਦੇ। ਤੇ ਸਾਰਾ ਕੰਮ ਹੈਗਾ ਕਿਸਾਨੀ ਦਾ। ਜੇ ਕਿਸਾਨ ਦੇ ਕੋਲੇ ਕੁਝ ਹੈਗਾ ਤੇ ਤੁਹਾਨੂੰ ਸਾਰਿਆਂ ਨੂੰ ਮਿਲਣਾ ਜੀ, ਜੇ ਕਿਸਾਨ ਦੇ ਕੋਲੇ ਕੁਝ ਨਹੀਂ ਤੇ ਤੁਹਾਨੂੰ ਕੱਖ ਨਹੀਂ ਮਿਲਣਾ। ਤੇ ਇਹ ਤੁਸੀਂ ਗੱਲ ਮੇਰੀ ਨੋਟ ਕਰ ਲਿਆ ਜੇ, ਜਿਵੇਂ ਆਪਣੇ ਭਈਏ ਇੱਧਰ ਦਿਹਾੜੀ ਕਰਦੇ ਨਾ, ਤੇ ਤੁਸੀਂ ਐਵੇਂ ਦਿਹਾੜੀਆਂ ਕਰੋਗੇ। ਇਹ ਮਨ ਚੋਂ ਕੱਢ ਦਿਆ ਜੀ ਵੀ ਆਪਾਂ ਥੋੜੀ ਸੋਚਾਂਗੇ ਵੀ ਅਸੀਂ ਤਾਂ ਵੀ ਤਗੜੇ ਆ, 100-100 ਕਿੱਲੇ ਦੇ ਮਾਲਕ। ਹੁਣ ਜਿਹੜੇ ਛੋਟੇ ਜ਼ਿਮੀਂਦਾਰ ਨੇ, ਕਿੱਲੇ 2 ਕਿੱਲੇ ਵਾਲੇ, ਜਿਹਦੇ ਕੋਲ ਨਹੀਂ, ਉਹ ਵੀ ਉੱਥੇ ਅਪੜਿਆ। ਤੇ ਜਿਹੜੇ 100-100 ਕਿੱਲੇ ਵਾਲੇ, ਕਿਉਂ ਵੀ ਤੁਸੀਂ ਕਿਉਂ ਨਹੀਂ ਗਏ? ਕੀ ਗੱਲ, ਤੁਹਾਨੂੰ ਕੀ ਹੋਇਆ? ਤੁਹਾਨੂੰ ਕਾਹਲੀ ਕਿਹੜੀ ਪਈ, ਤੁਸੀਂ ਨਹੀਂ ਗਏ? ਇਹ ਜਿਹੜੇ ਤੁਸੀਂ ਜ਼ਿਆਦਾ ਕਿੱਲੇ ਵਾਲੇ ਨਾ, ਜ਼ਿਆਦੀਆਂ ਕੋਠੀਆਂ ਵਾਲੇ, ਤੁਹਾਡੀ ਧੌਣ ਤੇ ਗੋਡਾ ਜ਼ਿਆਦਾ ਰੱਖਣਗੇ ਨਾਨੀ ਬਾਨੀ। ਵੀ ਇਹ ਗੱਲ ਨੋਟ ਕਰ ਲਿਆ ਜੀ, ਇਹ ਤੁਹਾਡੇ ਤੋਂ ਦਿਹਾੜੀਆਂ ਨਹੀਂ ਹੋਣੀਆਂ। ਅਸੀਂ ਤਾਂ ਚਲੋ ਕਰ ਲਾਂਗੇ, ਡਿੱਗ ਢਹਿ ਗਏ, ਤੇ ਤੁਹਾਡੇ ਤੋਂ ਦਿਹਾੜੀਆਂ ਨਹੀਂ ਹੋਣੀਆਂ। ਤੁਹਾਡੇ ਮਨ ਦਾ ਚਾਅ ਹੋਵੇ, ਤੁਸੀਂ ਕਹਿੰਦੇ ਜੇ ਮੇਰਾ ਫਲਾਨਾ ਪ੍ਰਧਾਨ ਮੇਰਾ, ਯਾਰ ਤੁਸੀਂ ਪ੍ਰਧਾਨੋਂ ਟਿੰਡੀਆਂ ਲੈਣੀਆਂ। ਜਿਹੜੇ ਪ੍ਰਧਾਨ ਉੱਥੇ ਮੂੰਹ ਕਾਲਾ ਕਰਾ ਕੇ ਆਏ ਨੇ, ਪੈਸੇ ਲੈ ਕੇ ਉਹਨੂੰ ਤੁਹਾਨੂੰ ਵੇਚ ਕੇ ਨਹੀਂ ਜਾਂਦੇ। ਤੁਸੀਂ ਜਾਓ, ਡੱਲੇਵਾਲ ਸਾਹਿਬ ਬੈਠਾ, ਹੋਰ ਤੇ ਕਿੰਨੀਆਂ ਜਥੇਬੰਦੀਆਂ ਬੈਠੀਆਂ, ਤੇ ਜਾਓ, ਸਾਰੇ ਹੀ ਪ੍ਰਧਾਨ ਆ ਤੁਸੀਂ। ਤੁਸੀਂ ਜਿੰਨੇ ਉੱਥੇ ਲੋਕ ਜਾਂਦੇ ਆ ਨਾ, ਜਿੰਨੇ ਵੀ, ਤੁਸੀਂ ਸਾਰੇ ਹੀ ਪ੍ਰਧਾਨ ਜੇ। ਇਹ ਨਹੀਂ ਗੱਲ ਤੁਸੀਂ ਪ੍ਰਧਾਨ ਨਹੀਂ, ਤੁਸੀਂ ਟੋਟਲੀ ਪ੍ਰਧਾਨ ਜੇ ਸਾਰੇ। ਜਾਓ, ਕਿਉਂ ਨਹੀਂ ਜਾਂਦੇ? ਮੈਂ ਵੇਖਿਆ ਸਾਡੇ ਮੈਂ ਵੇਖਿਆ ਯਾਰ ਲਾਗੇ ਲਾਗੇ ਪਿੰਡਾਂ 'ਚ ਜਿਹਨਾਂ ਕੋਲੇ ਜ਼ਮੀਨ ਜ਼ਿਆਦਾ, ਕੋਈ ਨਹੀਂ ਗਿਆ, ਕੋਈ ਨਹੀਂ ਗਿਆ ਜੀ। ਉਹਨਾਂ ਦਾ ਮੈਂ ਨਾਂ ਲੈਣ ਲੱਗ ਪਿਆ, ਪਿੱਟਣਗੇ, ਆਖਣਗੇ ਵੀ ਸਾਡਾ ਨੇ ਨਾਂ ਲੈਤਾ, ਨਹੀਂ ਗਏ ਉਹ। ਤੇ ਉਹਨਾਂ ਨੂੰ ਚਾਅ ਆ ਵੀ ਸਾਡੀਆਂ ਹੁਣ ਆੜ੍ਹਤਾਂ ਕੱਢੀਆਂ ਨੇ, ਸਾਡੇ ਕੋਲੇ ਆਹ ਚੀਜ਼ ਹੈ, ਸਾਡੇ ਕੋਲੇ ਇੰਨੀ ਪੈਲੀ ਹੈ, ਸਾਡੇ ਕੋਲ ਇੰਨਾ। ਇਹਦਾ ਇੱਕ ਬੱਕਾ ਵੀ ਨਹੀਂ ਤੁਹਾਡਾ ਚੱਲਣਾ। ਜਦੋਂ ਅਡਾਨੀਆਂ ਅੰਬਾਨੀਆਂ ਦਾ ਹੱਥ ਪੈ ਫਿਰ ਗਿਆ ਨਾ ਤੁਹਾਨੂੰ, ਤੇ ਤੁਹਾਡੀਆਂ ਲੁੱਬੀ ਡਿੱਗ ਜਾਣੀ ਲੁੱਬੀ। ਤੇ ਇਹ ਕਢਾ ਇਹਨੇ ਦੇਣੀ ਜੇ, ਸੋਚ ਲਿਆ ਜੀ। ਇਹ ਜੇ ਤਾਂ ਕੁਦਰਤੀ ਯੱਬ ਜੇ ਤੇ ਗੱਲ ਵੱਖਰੀ ਏ, ਨਹੀਂ ਤੇ ਜਿੰਨੀ ਇਹ ਬੰਦੇ ਦੀ ਸੋਚ ਮਾੜੀ ਤੇ ਜਿੰਨਾ ਇਹ ਪੰਜਾਬ ਦੇ ਵੈਰ ਪਿਆ ਪਿਆ ਨਾ ਬੰਦਾ, ਸਭ ਤੋਂ ਇਹ ਪੰਜਾਬ ਜਿਹੜਾ ਖੇਤੀ ਧੰਦਾ ਇਹ ਲਾਹੇਵੰਦ ਰਿਹਾ। ਜਦੋਂ ਕਰੋਨਾ ਦੌਰ ਪਿਆ, ਉਦੋਂ ਸਿੰਮਾਂ ਵੀ ਡਾਊਨ ਹੋ ਗਈਆਂ, ਰੀਚਾਰਜ ਵੀ ਡਾਊਨ ਹੋ ਗਏ, ਸਾਰੀ ਚੀਜ਼ ਹੀ, ਇੱਥੋਂ ਤੱਕ ਕਿ ਸੌਦੇ ਵਾਲੀਆਂ ਦੁਕਾਨਾਂ ਵੀ ਸੌਦਾ ਘੱਟ ਵਿਕਿਆ, ਕਿਉਂਕਿ ਪੈਸਾ ਲੋਕਾਂ ਦੇ ਕੋਲ। ਇੱਕ ਨਹੀਂ ਤਾਂ ਖੇਤੀ ਨਹੀਂ ਘਾਟੇ 'ਚ ਗਈ, ਇੱਕ ਨਹੀਂ ਤਾਂ ਬਾਗ ਜਿਹੜੇ ਇਹ ਨਹੀਂ ਘਾਟੇ 'ਚ ਗਏ। ਆ ਸ੍ਰੀਨਗਰ ਦੇ ਵਿੱਚ ਦੱਸਦੇ ਨਾ, ਉੱਥੇ ਬਾਗ ਖਰੀਦ ਲਏ ਤੇ ਲੈ ਕੇ ਤੇ ਕਿੰਨੂ ਜੋੜ ਲਏ, ਤੇ ਜੋੜ ਕੇ ਤੇ ਬਾਅਦ ਚ ਉਹੋ ਹੀ ਕਿੰਨੂ ਮਹਿੰਗੇ ਰੇਟ ਤੇ ਵੇਚੇ। ਸੇ ਕਿੰਨੂ ਸਟੋਰ ਹੋਣ ਹੋਈ ਜਾਂਦੇ ਨੇ, ਹੋਰ ਵੇਖ ਲਓ। ਤੇ ਉਹ ਜਦੋਂ ਕਰਨਗੇ ਵਪਾਰੀ ਵੱਟਣਗੇ ਪੈਸੇ। ਯਾਰ ਉਹ ਕਿੱਡੀ ਇੱਕ ਸਾਡੀ ਸਬਜ਼ੀ, ਸਾਡੀ ਚੀਜ਼, ਤੇ ਸਾਡੇ ਤੋਂ ਇੱਕ ਰੇਹੜੀ ਵਾਲਾ ਲੈ ਲੈਂਦਾ, ਤੇ ਉਹ ਸਾਡੇ ਤੋਂ 2 ਰੁਪਏ ਕਿਲੋ, ਤੇ ਉਹਨੂੰ ਪੁੱਛੀਏ ਕੀ ਰੇਟ ਉਹਦਾ, ਵੀ 7 ਰੁਪਏ ਕਿਲੋ ਲਾਵਾਂਗਾ। ਯਾਰ 4, 5 ਲਾ ਲਾ, 6 ਲਾ ਲਾ, ਨਾ ਬਈ ਆਓ। ਜ਼ਿਮੀਂਦਾਰ ਨੂੰ ਕਿਉਂ ਨਹੀਂ ਰੇਟ ਮਿਲਦਾ? ਜ਼ਿਮੀਂਦਾਰ ਦੀ ਫਸਲ ਏ ਤੇ ਜ਼ਿਮੀਂਦਾਰ ਦਾ ਰੇਟ ਏ। ਕਣਕ ਵੱਢ ਕੇ ਸੁੱਟਤੀ, ਝੋਨਾ ਵੱਢ ਕੇ ਸੁੱਟਤਾ, ਆਹ ਵੀ ਲਾਓ ਰੇਟ ਕੀ ਦੇਣਾ ਸਾਨੂੰ, ਲਿਆਓ ਜੋ ਦੇਣਾ ਦੇ ਦਿਓ। 5-5 ਕਿਲੋ ਐਤਕੀ ਘਾਟ ਪਈ ਏ, ਘਾਟ। ਤੇ ਉਹ ਜਿਹੜੀ 5-5, ਐਤਕੀ ਤੁਹਾਨੂੰ 5-5 ਕਿਲੋ ਪੈ ਗਈ, ਅਗਲੀ ਵਾਰੀ ਤੁਹਾਨੂੰ 10-10 ਕਿਲੋ ਘਾਟ ਪਏਗੀ। ਐਤਕੀ ਕਣਕ ਨਹੀਂ ਚਕੀਚਣੀ, ਮੇਰੀ ਨੋਟ ਗੱਲ ਕਰ ਲਿਆ ਜੀ। ਪਿਛਲੇ ਸਾਲ ਅਸੀਂ ਕਣਕ, ਸਾਨੂੰ ਪਤਾ ਜਿਵੇਂ ਕਣਕ ਚਕੀਚੀ ਏ, ਆੜ੍ਹਤੀਆਂ ਦਾ ਧੂੰਆਂ ਨਿਕਲ ਗਿਆ ਕਣਕ ਚਕਾਉਣ ਲੱਗਿਆ। ਕਈ ਆੜ੍ਹਤੀਏ ਮਲੰਗ ਹੋ ਗਏ ਨੇ, ਏਡੀ ਏਡੀ ਘਾਟ ਪਈ ਏ ਕਣਕਾਂ ਨੂੰ। ਮੰਡੀਆਂ 'ਚ ਪਈ ਨਹੀਂ, 2-2 ਮਹੀਨੇ ਕਣਕ, 2.5-2.5, 3-3 ਮਹੀਨੇ ਰੁਲੀ ਮੰਡੀਆਂ 'ਚ ਕਣਕ। ਤੇ ਐਤਕੀ ਝੋਨਾ ਕਿਵੇਂ ਸੀ? ਸਿਰਫ ਇਹ ਮੰਡੀਕਰਨ ਟੁੱਟ ਜਾਏ ਤਾਂ ਜ਼ਿਮੀਂਦਾਰ ਜਿਹੜਾ, ਇਹ ਜਿਹੜੀ ਫਸਲ ਹੈ, ਜਿਵੇਂ ਯੂਪੀ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ ਤੁਹਾਡੇ ਨਾਲੋਂ ਪੈਲੀ ਥੋੜ੍ਹੀ ਨਹੀਂ ਪੰਜਾਬ ਵਾਲਿਓ, ਬਿਹਾਰ ਦੇ ਵਿੱਚ ਤੁਹਾਡੇ ਨਾਲੋਂ ਜ਼ਮੀਨ ਥੋੜ੍ਹੀ ਨਹੀਂ ਹੈਗੀ, ਪਰ ਸਿਰਫ ਉੱਥੇ ਕੀ ਏ, ਉੱਥੇ ਮੰਡੀਕਰਨ ਨਹੀਂ ਹੈਗਾ।
ਉੱਥੇ ਐਮਸੀ ਜਿਹੜਾ ਦੇ ਉਹ ਰੌਲਾ ਆਪਣਾ ਇਹ ਨਹੀਂ ਦਿੰਦੇ ਪਏ, ਸਰਕਾਰੀ ਰੇਟ ਨਹੀਂ ਦਿੰਦੇ ਪਏ। ਤੇ ਉੱਥੇ ਭਈਏ ਜਿਹਦੇ ਕੋਲੇ 10 ਕਿੱਲੇ ਆ ਨਾ, 1 ਕਿੱਲਾ 2 ਕਿੱਲੇ ਝੋਨਾ, ਉਹ ਵੀ ਉਹਨਾਂ ਦੀ ਜਨਾਨੀਆਂ ਲਾਉਂਦੀਆਂ ਨੇ ਤੇ ਆਪ ਇੱਧਰ ਪੰਜਾਬ ਆ ਜਾਂਦੇ ਨੇ ਉਹ। ਤੇ ਉਹ ਲਾ ਕੇ ਤੇ ਕਿੱਲਾ ਉਹਦੇ ਚੌਲ ਖਾਣ ਖੂਣ ਜੋਗੇ ਨੇ, ਹੱਥਾਂ ਨਾਲ ਗਨੇਰੀਆਂ ਚੁੱਕ ਚੁੱਕ ਕੇ ਤੇ ਝੋਨਾ ਵੇਚਦੇ ਆ। ਹੱਥਾਂ ਨਾਲ ਗਨੇਰੀਆਂ ਚੁੱਕ ਚੁੱਕ ਕੇ, ਚੁੱਕ ਚੁੱਕ ਕੇ ਰੱਖ ਕੇ ਤੇ ਫੇਰ ਉਹਨੂੰ ਵੇਚਣਾ 300, 500, 600 ਰੁਪਏ ਕਿਲੋ, 400 ਰੁਪਏ ਕੁਇੰਟਲ, ਆਹ ਰੇਟ ਮਿਲਣਾ ਉਹਨਾਂ ਨੂੰ। ਹੁਣ ਇਹ ਨਹੀਂ ਨਾ ਵੀ ਭਈਆਂ ਕੋਲੇ ਜ਼ਮੀਨ ਨਹੀਂ ਹੈਗੀ, ਇਹਨਾਂ ਕੋਲੇ ਜ਼ਮੀਨਾਂ 40 40 ਕਿੱਲੇ ਦੇ ਟੱਕ ਵੇਖ ਕੇ ਆਇਆ ਮੈਂ, ਪਰ ਭਾਈ ਸਰਕਾਰ ਦਾ ਰੇਟ ਹੀ ਹੈ ਨਹੀਂ ਉੱਥੇ। ਤੇ ਕੀ ਕਰ ਰਹੇ ਵਿਚਾਰੇ? ਤਾਂ ਦਾ ਗਰੀਬੀ ਏ, ਉਧਰ ਇੱਧਰ ਮਾਲ ਆਉਂਦਾ। ਇਸ ਕਰਕੇ ਭਾਈ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਅਸੀਂ ਉੱਥੇ ਵੱਧ ਤੋਂ ਵੱਧ ਪਹੁੰਚ ਕੇ ਤੇ ਅਸੀਂ ਡੱਲੇਵਾਲ ਸਾਹਿਬ ਦੇ ਨਾਲ ਜਾ ਕੇ ਸਾਥ ਦਈਏ। ਸਾਡਾ ਸਾਥ ਦੇਣ ਦਾ ਫਰਜ਼ ਬਣਦਾ। ਜੇ ਨਹੀਂ ਤਾਂ ਜਿਹੜੇ ਕੋਈ ਭੈਣ ਭਰਾ ਹੈਗੇ ਨੇ, ਜਿਹੜਾ ਕੋਈ ਚਲੋ ਦਿਹਾੜੀ ਮਿਹਨਤ ਕਰਦਾ, ਕੰਮ ਕਰਕੇ ਉਹਨਾਂ ਦਾ ਕੰਮ ਚਲਾਉਣਾ, ਉਹਦਾ ਚਲੋ ਮੰਨਿਆ, ਉਹ ਕਹਿ ਸਕਦਾ, ਲੋਕਾਂ ਨੂੰ ਫਰਿਆਦ ਕਰ ਸਕਦਾ। ਠੀਕ ਹੈ ਜੀ, ਇਸ ਕਰਕੇ ਸਭ ਨੂੰ ਬੇਨਤੀ ਹੈ, ਵੱਧ ਤੋਂ ਵੱਧ ਉੱਥੇ ਪਹੁੰਚੋ, ਪਹੁੰਚਣ ਦੀ ਲੋੜ ਹੈ ਤੁਹਾਨੂੰ। ਚੰਗੀ ਲੱਗੇ ਤਾਂ ਸ਼ੇਅਰ ਕਰਦੇ ਆ। BK TV channel 1278 YouTube ਤੇ ਸ਼ੇਅਰ ਫੋਲੋ ਕਰ ਲਿਆ ਜੀ। ਮਹਾਰਾਜ ਤੁਹਾਡੀ ਚੜ੍ਹਦੀ ਕਲਾ ਰੱਖੇ। ਵੱਧ ਤੋਂ ਵੱਧ ਭਰਾਓ ਪਹੁੰਚੋ। ਕਈ ਬੰਦੇ ਕਹਿਣਗੇ ਫਲਾਣੇ ਨੂੰ ਵਿਊ ਹੋਇਆ ਦਾ ਕੋਈ ਚੱਕਰ ਨਹੀਂ, ਆਪਾਂ ਨੂੰ ਕੋਈ ਪੈਸਾ ਪਤਾ ਨਹੀਂ ਕਦੋਂ ਮਿਲਦਾ ਨਾ, ਆਪਾਂ ਪੈਸੇ ਦੀ ਝਾਕ ਰੱਖੀ ਕਦੇ, ਆਪਾਂ ਤਾਂ ਸੱਚ ਸੱਚਾਈ ਬੋਲਦੇ ਜਿੱਥੇ ਬੋਲਦੇ।